ਜਦੋਂ ਸਾਡਾ ਅਜੱਪਾ ਜਾਪ ਰੋਮ ਰੋਮ ਸਿਮਰਨ ਚੱਲ ਪੈਂਦਾ ਆ, ਫਿਰ ਜਿਹੜੀ ਵਿਚਾਰਾਂ ਦੀ ਮੈਲ ਆ ਘੱਟ ਚੜ੍ਹਦੀ ਆ ਤੇ ਫਿਰ ਹੀ ਅੰਦਰ ਸਾਨੂੰ ਰਸ ਆਉਣਾ ਸ਼ੁਰੂ ਹੁੰਦਾ। ਇੱਕ ਸਵਾਲ ਜੋ ਬਹੁਤ ਪੁੱਛਿਆ ਜਾਂਦਾ ਕਿ ਅਸੀਂ ਨਾਮ ਤਾਂ ਜਪਦੇ ਆ, ਰੋਜ਼ਾਨਾ ਬੈਠਦੇ ਆ, ਪਰ ਰਸ ਨਹੀਂ ਬਣਦਾ। ਉਹ ਰਸ ਸਾਡਾ ਕਦੋਂ ਬਣੇਗਾ, ਕਿਵੇਂ ਬਣੇਗਾ? ਦੇਖੋ ਵਾਹਿਗੁਰੂ, ਰਸ ਜਿਹੜਾ ਬਣਨਾ ਆ, ਆਪਾਂ ਗੁਰੂ ਨੂੰ ਬੇਨਤੀ ਕਰਨੀ ਆ, ਮਾਲਕ ਨੂੰ ਬੇਨਤੀ ਕਰਨੀ ਆ, ਉਹਨਾਂ ਨੇ ਹੀ ਕਿਰਪਾ ਕਰਨੀ ਆ। ਬਾਕੀ ਰੋਜ਼ਾਨਾ ਜਦੋਂ ਆਪਾਂ ਬੈਠਦੇ ਆ ਨਾ, ਸਾਡੇ ਮਨ ਦੇ ਉੱਤੇ ਜਿਹੜੇ ਵਿਚਾਰਾਂ ਦੀ ਮੈਲ ਲੱਗੀ ਆ, ਇਹ ਹੌਲੀ ਹੌਲੀ ਘੱਟ ਹੁੰਦੀ ਆ, ਕਿਉਂਕਿ ਸਿਮਰਨ ਆਪਾਂ ਘੱਟ ਕਰਦੇ ਆ। ਦਿਨ ਦੇ ਸਮੇਂ ਜਦੋਂ ਆਪਾਂ ਵਿਚਰਦੇ ਆ, ਵਿਚਾਰ ਲੈਂਦੇ ਆ, ਉਸ ਤੋਂ ਕਿਤੇ ਗੁਣਾ ਜ਼ਿਆਦਾ ਉਹ ਮੈਲ ਸਾਡੇ ਮਨ ਦੇ ਉੱਤੇ ਚੜ੍ਹ ਜਾਂਦੀ ਆ। ਤੇ ਜੇ ਆਪਾਂ ਪੂਰੀ ਮੈਲ ਇਹ ਲਾਹੁਣੀ ਚਾਹੁੰਦੇ ਆ, ਹਨਾ, ਤਾਂ ਆਪਾਂ ਨੂੰ ਜਿਹੜਾ ਅਭਿਆਸ ਆ ਉਹ ਜ਼ਿਆਦਾ ਕਰਨਾ ਪਵੇਗਾ। ਜਦੋਂ ਵੀ ਖੁੱਲ੍ਹਾ ਸਮਾਂ ਮਿਲਦਾ ਆ ਤਾਂ ਆਪਣਾ ਬੈਠ ਕੇ ਅਭਿਆਸ ਕਰੋ। ਜਦੋਂ ਸਾਡਾ ਅਜੱਪਾ ਜਾਪ ਰੋਮ ਰੋਮ ਸਿਮਰਨ ਚੱਲ ਪੈਂਦਾ ਆ, ਫਿਰ ਜਿਹੜੀ ਵਿਚਾਰਾਂ ਦੀ ਮੈਲ ਆ ਘੱਟ ਚੜ੍ਹਦੀ ਆ ਤੇ ਫਿਰ ਹੀ ਅੰਦਰ ਸਾਨੂੰ ਰਸ ਆਉਣਾ ਸ਼ੁਰੂ ਹੁੰਦਾ। ਜਦੋਂ ਸਾਡਾ ਰੋਮ ਰੋਮ ਚੱਲ ਪੈਂਦਾ ਆ, ਮਤਲਬ ਸਾਡੇ ਸਾਰੇ ਸਰੀਰ ਦੇ ਜਿੰਨੇ ਰੋਮ ਆ, ਸਾਰੇ ਹੀ ਨਾਮ ਜਪਦੇ ਆ। ਕੋਈ ਵੀ ਵਿਚਾਰਾਂ ਦੇ ਵਿੱਚ ਨਹੀਂ ਗਿਆ, ਕੋਈ ਵੀ ਡਿਸਟਰਬ ਨਹੀਂ ਹੈਗਾ, ਆਪਾਂ ਰਿਲੈਕਸ ਹੋ ਕੇ ਬੈਠੇ ਆ, ਵਾਹਿਗੁਰੂ ਵਾਹਿਗੁਰੂ, ਬਸ ਉਦੋਂ ਰਸ ਹੀ ਰਸ ਬਣ ਜਾਂਦਾ। ਦੇਖੋ, ਮੈਲ ਕੱਟਣ ਨੂੰ ਸਮਾਂ ਲੱਗਦਾ। ਜਦੋਂ ਮੈਲ ਕੱਟ ਹੋ ਗਈ, ਫਿਰ ਇਹ ਜਿਹੜਾ ਰਸ ਆ, ਆਨੰਦ ਆ, ਆਪੇ ਆਪਣੇ ਆਪ ਬਣਨਾ ਸ਼ੁਰੂ ਹੋ ਜਾਣਾ।